ਭਾਗ ਚੌਥਾ। "ਅੱਜ ਖੂਹ ਉੱਤੇ ਕੋਠੇ 'ਚ ਈ ਚੱਲਦੇ ਆਂ।" ਨਰੈਣ ਨੇ ਬੋਤਲ ਖੇਸ ਦੀ ਬੁੱਕਲ ਵਿੱਚ ਲੁਕਾਉਂਦਿਆਂ ਦੋਨੇ ਜੋੜੀਦਾਰਾਂ ਨੂੰ ਕਿਹਾ। "ਕਿਉਂ, ਅੱਜ ਘਰ ਨਹੀਂ ਚੱਲਣਾ?" ਬੰਤੇ ਨੇ ਪੁੱਛਿਆ। "ਘਰ ਭਾਨੋ ਲੜਦੀ ਐ, ਬਈ ਪੀਂਨਾ ਕਿਉਂ ਐਂ?" "ਇਹ ਤੂੰ ਬਾਹਮਣੀ ਕਿੱਥੋਂ ਲੈ ਆਇਆ, ਜਿਹੜੀ ਖਾਣ-ਪੀਣ ਤੋਂ ਵੀ ਲੜਦੀ ਐ?" ਬੰਤੇ ਨੇ ਅਮਲ ਬਿਨਾਂ ਖਿੰਡਦੇ ਹੱਡਾਂ ਨੂੰ ਘੜੀਸਦਿਆਂ ਕਿਹਾ। "ਊਂ ਤਾਂ ਭਾਨੋ ਸਿਆਣੀ ਐ ਬੰਤਿਆ।" ਲਾਭੇ ਕੇ ਇੰਦਰ ਨੇ ਨਰੈਣ ਵੱਲ ਝਾਕ ਕੇ ਕਿਹਾ। "ਲੈ, ਖਾਣੋਂ-ਪੀਣੋਂ ਰੋਕੂ, ਯਾਰਾਂ ਦਾ ਯਾਰ ਨਹੀਂ ਰਹਿ ਜੂ। ਯਾਰਾਂ ਬਿਨਾਂ ਕਾਹਦੀ ਜੀਵਤ ਹੁੰਦੀ ਐ? ਨਾਲੇ ਚਾਰ ਦਿਨ ਜੱਗ 'ਤੇ ਆਏ ਆਂ, ਕੀ ਲੈ ਜਾਣਾ ਖਾਣ-ਪੀਣ ਤੋਂ ਬਿਨਾਂ?" ਬੰਤੇ ਨੇ ਦਲੀਲ ਦਿੱਤੀ। "ਚੱਲ, ਸੋਡੇ ਚੁਬਾਰੇ 'ਚ ਬੈਠ ਜਿਆ ਕਰਾਂਗੇ, ਦੋ ਘੜੀ ਬੈਠਣਾ ਈ ਹੁੰਦਾ।" ਨਰੈਣ ਬੋਲਿਆ। "ਆਹੋ, ਮੈਨੂੰ ਕਢਾਓ ਤੁਸੀਂ ਘਰੋਂ। ਦੇਖਿਆ ਨੀ ਸਾਡੇ ਬੁੜ੍ਹੇ ਦਾ ਖੂੰਡਾ?" "ਇਹ ਖਰੀ ਕਹੀ ਨਰੈਣ, ਹੁਣੇ ਈ ਯਾਰਾਂ ਦਾ ਯਾਰ ਪਰਖਿਆ ਗਿਆ।" ਲਾਭੇ ਕੇ ਇੰਦਰ ਨੇ ਕਿਹਾ। "ਮੇਰੇ ਯਾਰ, ਤੂੰ ਹੁਣੇ ਈ ਭਾਨੋ ਤੋਂ ਇੰਨਾ ਡਰਨ ਲੱਗ ਪਿਐਂ?" ਬੰਤੇ ਨੇ ਆਪਣੇ ਵੱਲੋਂ ਫਿਰ ਗੱਲ ਨਰੈਣ ਵੱਲ ਮੋੜੀ। "ਊਂ ਤਾਂ ਠੀਕ ਈ ਆਖਦੀ ਐ ਉਹ, ਨਾਲੇ ਪੈਸਿਆਂ ਦੀ ਬਰਬਾਦੀ, ਨਾਲੇ ਦੇਹ ਦਾ ਗਾਲਾ।" ਨਰੈਣ ਨੇ ਸੋਚਾਂ ਵਿੱਚ ਪੈ ਕੇ ਕਿਹਾ। "ਛੱਡ ਯਾਰ ਕਮਲੀਆਂ ਗੱਲਾਂ। ਆਪਣੇ ਕੀ ਮਗਰ ਜਵਾਕ ਰੋਂਦੇ ਆ, ਜਿਨ੍ਹਾਂ ਖਾਤਰ ਜੋੜਨੇ ਆ ਪੈਸੇ? ਬਾਕੀ ਦੇਹ ਦਾ ਹੁਣ ਕੀ ਗਲਣਾ, ਗਲ ਲਈ ਜਿਹੜੀ ਗਲਣੀ ਸੀ। ਹੁਣ ਤਾਂ ਕੋਈ ਦਿਨ ਦਾ ਮੌਜ-ਮੇਲਾ ਈ ਆ।" ਲਾਭੇ ਕੇ ਇੰਦਰ ਨੇ ਨਰੈਣ ਨੂੰ ਜਿਵੇਂ ਸਮਝਾਇਆ। "ਪਰ ਭਾਨੋ?" "ਭਾਨੋ ਤਾਂ ਅਜੇ ਬੁੜੀ ਨੀ।" ਨਰੈਣ ਨੇ ਇਹ ਗੱਲ ਖ਼ਬਰ ਨਹੀਂ ਕਿਸ ਨੂੰ ਆਖੀ। ਇੰਨੇ ਨੂੰ ਉਹ ਖੂਹ ਉੱਤੇ ਪਹੁੰਚ ਗਏ। ਤਿੰਨਾਂ ਨੇ ਮਸਾਂ ਖੂਹ ਗੇੜ ਕੇ ਪਾਣੀ ਕੱਢਿਆ। ਉੱਥੇ ਹੀ ਬੈਠ ਕੇ ਪੀਣ ਲੱਗ ਪਏ। ਪੀਂਦੇ ਰਹੇ, ਅਮਲੀਆਂ ਵਾਲੇ ਜੜਾਂਗੇ ਸੜਦੇ ਰਹੇ। ਇੱਕ ਸੀਗੇ ਅਮਲੀ। ਨਰੈਣ ਨੂੰ ਕੋਈ ਗੱਲ ਚੇਤੇ ਆਈ ਤੇ ਉਹ ਸੁਣਾਉਣ ਲੱਗ ਪਿਆ। ਉਹ ਅਮਲੀ ਆਪਣੇ ਵਾਂਗੂੰ ਖੂਹ 'ਤੇ ਬੈਠੇ ਸੀ। ਬੈਠਦਿਆਂ ਨੂੰ ਆ ਗਈ ਧੁੱਪ। ਆਖਣ ਲੱਗੇ, "ਬਈ ਧੁੱਪ ਆ ਗਈ, ਖੂਹ ਨੂੰ ਛਾਵੇਂ ਲੈ ਚੱਲੀਏ।" ਇੱਕ ਅਮਲੀ ਨੇ ਸਲਾਹ ਦਿੱਤੀ। "ਆਹੋ, ਗੱਲ ਤਾਂ ਠੀਕ ਆ।" ਬਾਕੀਆਂ ਨੇ ਕਿਹਾ। ਪਾ ਕੇ ਰੱਸਾ ਲੱਗ ਪਏ ਖੂਹ ਨੂੰ ਖਿੱਚਣ। ਖਿੱਚਦੇ ਰਹੇ, ਖਿੱਚਦੇ ਰਹੇ, ਊਈਂ ਹੀ ਖਿੱਚਦਿਆਂ ਨੂੰ ਆਥਣ ਹੋ ਗਿਆ। ਸੂਰਜ ਢਲ ਗਿਆ। ਸੌਂ ਆ ਗਈ। "ਬੱਸ ਕਰੋ, ਬੱਸ ਕਰੋ, ਆ ਗਿਆ ਖੂਹ ਸੌਂ 'ਚ," ਇੱਕ ਅਮਲੀ ਬੋਲਿਆ। ਖੂਹ ਨੂੰ ਸੌਂ 'ਚ ਦੇਖ ਕੇ ਸਾਰੇ ਅਮਲੀ ਖੁਸ਼ ਹੋ ਗਏ। ਨਰੈਣ ਨੇ ਗੱਲ ਮੁਕਾਈ। ਫਿਰ ਤਿੰਨੇ ਬੋਤਲ ਵਿੱਚ ਬਚਦੀ ਘੁੱਟ ਮੁਕਾ ਕੇ ਬੈਠੇ ਹੱਸਦੇ ਰਹੇ। ਪਈਓ-ਪਈ ਕੋਈ ਖੂਹ ਵੱਲ ਨੂੰ ਵਗਿਆ ਆ ਰਿਹਾ ਸੀ। ਤਿੰਨੇ ਉਸ ਪਾਸੇ ਦੇਖਣ ਲੱਗੇ। "ਕਿਹੜਾ ਬਈ ਓਏ?" ਬੰਦੇ ਦੇ ਨੇੜੇ ਆਏ ਤੋਂ ਨਰੈਣ ਨੇ ਪੁੱਛਿਆ। "ਮੈਂ ਆਂ ਬਾਈ ਜਾਗਰ।" "ਤੂੰ ਇੱਥੇ ਆ ਗਿਆ?" "ਮੈਂ ਘਰ ਭਾਲ ਕੇ ਆਇਆਂ।" "ਤੂੰ ਪਾਛੜ ਕੇ ਆਇਆਂ, ਅਸੀਂ ਤਾਂ ਮੁਕਾ ਵੀ ਬੈਠੇ।" ਨਰੈਣ ਬੋਲਿਆ। "ਮੁਕਾਉਣ ਦੇ ਮਾਰ ਗੋਲੀ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨ ਆਇਆਂ।" "ਦੱਸ ਫਿਰ।"
ਕੱਲੇ ਨੂੰ ਦੱਸਣ ਵਾਲੀ ਐ।" "ਕੋਈ ਭਾਨੋ ਨੂੰ ਤਾਂ ਨਹੀਂ ਲੈ ਗਿਆ ਕੱਢ ਕੇ?" "ਹੋਰ ਕੀ ਕੱਲੇ ਨੂੰ ਦੱਸਣ ਵਾਲੀ ਐ।" ਬੰਤੇ ਨੇ ਮਖੌਲ ਕੀਤਾ। "ਅਸੀਂ ਆਏ ਬਈਓ।" ਆਖ ਨਰੈਣ ਜਾਗਰ ਨਾਲ ਪਿੰਡ ਵੱਲ ਤੁਰ ਪਿਆ। ਕੁਝ ਚਿਰ ਉਹ ਦੋਵੇਂ ਚੁੱਪ-ਚਾਪ ਤੁਰਦੇ ਰਹੇ। "ਕੀ ਗੱਲ ਐ ਜਾਗਰਾ?" ਨਰੈਣ ਨੇ ਪੁੱਛਿਆ। "ਨਰੈਣ ਬਾਈ, ਤੈਨੂੰ ਕੀ ਦੱਸਾਂ, ਤੇਰੀ ਇਹ ਬਹੂ ਨੀ ਕੰਮ ਦੀ।" ਨਰੈਣ ਦੇ ਜਾਣੀ ਪੈਰਾਂ ਹੇਠੋਂ ਮਿੱਟੀ ਨਿਕਲ ਗਈ। "ਕੀ ਗੱਲ ਹੋ ਗਈ?" ਉਸ ਨੇ ਥਥਲਾ ਕੇ ਪੁੱਛਿਆ। "ਗੱਲ ਕੀ ਹੋਣੀ ਸੀ, ਮੈਂ ਸੋਚਿਆ ਤੂੰ ਘਰ ਹੋਏਂਗਾ, ਬੈਠ ਕੇ ਪੀਆਂਗੇ ਦੋ ਘੁੱਟ। ਅੱਜ ਈ ਲਿਆਂਦੀ ਸੀ ਪਹਿਲੇ ਤੋੜ ਦੀ। ਜਾਗਰਾ, ਭਾਨੋ ਲੜਦੀ ਸੀ ਬਈ ਲੋਕਾਂ ਨੂੰ ਘਰ ਲੈ ਆਉਣਾ। ਮੈਂ ਕਿਹਾ ਅੱਜ ਖੂਹ 'ਤੇ ਈ ਚੱਲਦੇ ਆਂ। ਤੈਨੂੰ ਕੀ ਦੱਸਾਂ ਬਾਈ ਸਿਆਂ, ਤੂੰ ਤਾਂ ਘਰ ਹੈ ਨਹੀਂ ਸੀ। ਆਖੇ ਜਾਗਰਾ ਰੋਟੀ ਖਾ ਕੇ ਜਾਈਂ। ਮੈਂ ਕਿਹਾ ਭਾਬੀ, ਬਾਈ ਆਏ ਤੋਂ ਖਾਊਂਗਾ। ਊਂ ਜਾਗਰਾ, ਭਾਨੋ ਸੁਭਾਅ ਦੀ ਚੰਗੀ ਐ।" "ਕਾਹਦੀ ਚੰਗੀ ਐ? ਤੂੰ ਤਾਂ ਭੋਲਾ ਐਂ। ਮੈਂ ਦੱਸਣਾ ਤਾਂ ਨਹੀਂ ਸੀ ਚਾਹੁੰਦਾ ਬਈ। ਪਰ ਫੇਰ ਸੋਚਿਆ ਉਹ ਫੱਫੇ-ਕੁੱਟਣੀ ਤੈਨੂੰ ਖ਼ਬਰੇ ਕੀ ਕਹੇ, ਕਿਤੇ ਸਾਡੇ ਭਾਈਆਂ-ਭਾਈਆਂ 'ਚ ਨਾ ਫ਼ਰਕ ਪਾ ਦੇ। ਇਹਨਾਂ ਤੀਵੀਆਂ ਦਾ ਕੁਝ ਨਹੀਂ ਪਤਾ ਹੁੰਦਾ।" ਜਾਗਰ ਕਾਹਲੇ-ਕਾਹਲੇ ਪਿੰਡ ਨੂੰ ਤੁਰੇ ਆ ਰਹੇ ਨਰੈਣ ਨੂੰ ਕਹਿੰਦਾ ਗਿਆ। ਪਰ ਨਰੈਣ ਨੂੰ ਜਿਵੇਂ ਕੁਝ ਨਹੀਂ ਸੀ ਸੁਣ ਰਿਹਾ। "ਤੇਰੇ ਕੋਲ ਘੁੱਟ ਹੈ?" ਉਸ ਨੇ ਜਾਗਰ ਨੂੰ ਪੁੱਛਿਆ। ਜਾਗਰ ਨੇ ਪਊਆ ਡੱਬ ਵਿੱਚੋਂ ਕੱਢ ਕੇ ਨਰੈਣ ਨੂੰ ਫੜਾ ਦਿੱਤਾ। ਆਥਣ ਦੀ ਭਾਬੀ ਦੀ ਗੱਲ ਨੇ ਜਾਣੀ ਸਾਰਾ ਈ ਨਸ਼ਾ ਲਾਹ ਤਾ। "ਹੋਰ ਲਿਆਇਆਂ ਕਿਸੇ ਤੋਂ?" ਨਰੈਣ ਇੱਕੋ ਸਾਹ ਪਊਆ ਪੀ ਗਿਆ ਤੇ ਖਾਲੀ ਪਊਆ ਵਗਾਹ ਮਾਰਿਆ। "ਕਿਸੇ ਕੋਲ ਗੱਲ ਨਾ ਕਰੀਂ ਬਈ, ਤੇਰੀ ਓ ਬਦਨਾਮੀ ਹੋਊ।" ਜਾਗਰ ਨੇ ਸੱਥ ਕੋਲੋਂ ਆਪਣੇ ਘਰ ਵੱਲ ਮੁੜਦਿਆਂ ਨਰੈਣ ਨੂੰ ਸਮਝਾਇਆ। ਭਰਿਆ ਪੀਤਾ ਨਰੈਣ ਘਰ ਜਾ ਵੜਿਆ। ਵੜਦੇ ਹੀ ਅੰਦਰੋਂ ਕੂੰਡਾ ਅੜਾ ਲਿਆ। ਭਾਨੋ ਦੁੱਧ ਤੱਤਾ ਕਰ ਰਹੀ ਸੀ। ਨਰੈਣ ਨੇ ਭੜੋਲੀ ਕੋਲੋਂ ਆਹਰ ਵਾਲੀ ਪਰਾਣੀ ਚੁੱਕ ਲਈ। ਹੀਲ ਨਾ ਕੀਤੀ ਹੁੱਜਤ, ਧੇਹ-ਧੇਹ ਭਾਨੋ ਨੂੰ ਕੁੱਟਣ ਲੱਗ ਪਿਆ। ਭਾਨੋ ਡਿੱਢਰੀ ਹੋਈ ਹੱਥਾਂ ਉੱਤੇ, ਬਾਹਾਂ ਉੱਤੇ ਸੱਟਾਂ ਬੋਚਦੀ ਰਹੀ। ਸੁੱਕੇ-ਸੜੇ ਨਰੈਣ ਅਮਲੀ ਵਿੱਚ ਅੱਜ ਇੰਨਾ ਜ਼ੋਰ ਖ਼ਬਰੇ ਕਿੱਥੋਂ ਆ ਗਿਆ। ਪਰਾਣੀ ਦੀਆਂ ਸੱਟਾਂ ਨੇ ਭਾਨੋ ਦੇ ਲਾਸਾਂ ਪਾ ਦਿੱਤੀਆਂ। ਨਰੈਣ ਕੁੱਟੀ ਵੀ ਜਾ ਰਿਹਾ ਸੀ ਤੇ ਗੰਦੀਆਂ-ਗੰਦੀਆਂ ਗਾਲ੍ਹਾਂ ਵੀ ਕੱਢੀ ਜਾ ਰਿਹਾ ਸੀ। ਜਦੋਂ ਨਾ ਹੀ ਹਟਿਆ, ਭਾਨੋ ਨੇ ਪਰਾਣੀ ਫੜ ਲਈ ਤੇ ਇੱਕੋ ਝਟਕੇ ਨਾਲ ਖੋਹ ਲਈ। ਨਰੈਣ ਡਿੱਗਦਾ-ਡਿੱਗਦਾ ਮਸਾਂ ਬਚਿਆ। ਉਹ ਆਲੇ-ਦੁਆਲੇ ਕੋਈ ਡੰਡਾ-ਸੋਟੀ ਲੱਭਣ ਲੱਗਿਆ। ਭਾਨੋ ਨੇ ਭੱਜ ਕੇ ਅੰਦਰਲਾ ਕੂੰਡਾ ਖੋਲ੍ਹ ਦਿੱਤਾ। ਬਾਹਰਲਾ ਹਨੇਰਾ ਉਸ ਨੂੰ ਹੋਰ ਵੀ ਡਰਾਉਣ ਲੱਗਿਆ। ਉਹ ਜਾਂਦੀ-ਜਾਂਦੀ ਖੜੋ ਗਈ। "ਮਖਾਂ ਵਗ ਜਾ ਉਸੇ ਕੋਲ।" ਨਰੈਣ ਨੇ ਪਰਾਣੀ ਖੋਹ ਕੇ ਦੋ-ਤਿੰਨ ਹੋਰ ਮਾਰ ਕੇ ਕਿਹਾ। "ਵੇ ਨਰੈਣ, ਤੂੰ ਏਂ?" ਬਚਨੀ ਨੇ ਭੱਜ ਕੇ ਮੂਹਰੇ ਹੋ ਕੇ ਹੋਰ ਮਾਰਨੋਂ ਰੋਕ ਦਿੱਤਾ। "ਤਾਂ ਤੂੰ ਉਦੋਂ ਦਾ ਭਾਨੋ ਨੂੰ ਈ ਕੁੱਟਣ ਲੱਗਿਆ ਪਿਐਂ। ਮੈਂ ਵੀ ਕਿਹਾ ਆਵਾਜ਼ ਜਿਹੀ ਕਿਹੋ ਜਿਹੀ ਆਉਂਦੀ ਐ। ਮਖਾਂ ਕਿਤੇ ਮੈਨੂੰ ਮਾਰਦਾ ਹੋਣਾ, ਨਹੀਂ ਮਿਲੀ ਹੋਣੀ।" "ਛੱਡ ਦੇ ਬਚਨੀ, ਤੂੰ ਨਹੀਂ ਜਾਣਦੀ ਇਸ ਬਦਕਾਰ ਨੂੰ।" ਨਰੈਣ ਝੱਈਆਂ ਲੈ-ਲੈ ਪੈ ਰਿਹਾ ਸੀ। "ਛੋਟੇ ਦੇ ਬਾਪੂ ਆਈਂ?" ਬਚਨੀ ਨੇ ਆਪਣੇ ਘਰ ਵੱਲ ਨੂੰ ਆਵਾਜ਼ ਦਿੱਤੀ। "ਏਸ ਦੀ ਤਾਂ ਮੱਤ ਨੂੰ ਅੱਜ ਖ਼ਬਰ ਨਹੀਂ ਕੀ ਹੋ ਗਿਆ, ਦੇਖ ਕੇ ਚੰਡੀ ਚੜ੍ਹੀ ਹੋਈ ਐ।"
ਵਿਚਾਰੀ ਭੋਅ ਆਂਗੂੰ ਕੁੱਟ ਤੀ। ਕੁੜੇ ਕੀ ਹੋ ਗਿਆ?" ਸੰਤੀ ਵੀ ਰੌਲਾ ਸੁਣ ਕੇ ਨੱਠੀ ਆਈ। "ਦੇਖ ਤਾਂ ਕੋਹੜਿਆ ਹੋਇਆ ਨਰੈਣ ਕੀ ਕਰਨ ਲੱਗਿਆ।" "ਬਈ ਤੂੰ ਕੋਈ ਨਿਆਣਾ? ਮੂੰਹ 'ਤੇ ਤੇਰੇ ਧੌਲੀ ਦਾੜ੍ਹੀ ਐ।" ਬਚਨੀ ਨੇ ਦੇਹਲੀ ਉੱਤੇ ਗੁੱਛਾ-ਮੁੱਛਾ ਹੋਈ ਭਾਨੋ ਵੱਲ ਇਸ਼ਾਰਾ ਕਰ ਕੇ ਕਿਹਾ। "ਮੇਰਾ ਤਾਂ ਅੱਗੇ ਈ ਮੱਥਾ ਠਣਕਿਆ ਸੀ, ਬਈ ਅੱਜ ਜਿਹੜਾ ਕਾਹਲੀ-ਕਾਹਲੀ ਪੈਰ ਚੱਕੀ ਵਗਿਆ ਜਾਂਦਾ ਸੁੱਖ ਨੀ।" ਸੰਤੀ ਨੇ ਭਾਨੋ ਨੂੰ ਬੁਲਾਉਂਦਿਆਂ ਕਿਹਾ। "ਤੂੰ ਸ਼ੁਦਾਈ ਹੋ ਗਿਆ ਨਰੈਣ?" ਭਗਤੂ ਉਸ ਤੋਂ ਪ੍ਰਾਣੀ ਖੋਹ ਕੇ ਬੋਲਿਆ। "ਤੈਨੂੰ ਕੀ ਪਤਾ ਬਾਈ ਇਹਦਾ, ਮੈਂ ਤਾਂ ਉਸ ਘੜੀ ਨੂੰ ਪਛਤਾਉਣਾ ਜਦੋਂ ਏਸ ਕਮਜ਼ਾਤ ਨੂੰ ਆਪਣੇ ਘਰ ਵਾੜ ਲਿਆ।" ਨਰੈਣ ਨੇ ਜੁੱਤੀ ਲਾਹ ਕੇ ਪਰ੍ਹਾਂ ਸੁੱਟਦਿਆਂ ਕਿਹਾ। "ਵੇ ਨਰੈਣ, ਤੀਵੀਂ ਦਾ ਤੇ ਧਰਤੀ ਦਾ ਕੀ ਮਰਨਾ ਹੋਇਆ, ਜੀਹਨੇ ਅੱਗੋਂ ਹੱਥ ਈ ਨਾ ਚੱਕਣਾ ਹੋਇਆ।" ਸੰਤੀ ਨੇ ਭਾਨੋ ਦੇ ਕੋਲ ਹੁੰਦਿਆਂ ਕਿਹਾ। ਭਗਤੂ ਨੇ ਸਮਝਾ-ਬੁਝਾ ਕੇ ਨਰੈਣ ਨੂੰ ਠੰਢਾ ਕੀਤਾ। ਸੰਤੀ ਨੇ ਭਾਨੋ ਬੁਲਾਈ। ਲੋਕਾਂ ਦੇ ਚਲੇ ਜਾਣ ਮਗਰੋਂ ਨਰੈਣ ਨੇ ਆਪ ਹੀ ਰੋਟੀ ਪਾਈ ਤੇ ਵੱਡੀਆਂ-ਵੱਡੀਆਂ ਬੁਰਕੀਆਂ ਤੋੜ ਕੇ ਖਾਣ ਲੱਗਿਆ। ਭਾਨੋ ਚੁੱਲ੍ਹੇ ਮੂਹਰੇ ਲੋਹਗੜ ਤੱਤਾ ਕਰ-ਕਰ ਕੇ ਆਪਣੀਆਂ ਸੱਟਾਂ ਨੂੰ ਸੇਕ ਦਿੰਦੀ ਰਹੀ, ਨਾਲੇ ਰੋਂਦੀ ਰਹੀ। ਰੋਟੀ ਦਾ ਫਾਹਾ ਜਿਹਾ ਵੱਢ ਕੇ ਨਰੈਣ ਆਪਣੇ ਮੰਜੇ ਉੱਤੇ ਜਾ ਪਿਆ। ਕਿੰਨਾ ਹੀ ਚਿਰ ਉਹ ਛੱਤ ਦੀਆਂ ਕੜੀਆਂ ਵੱਲ ਝਾਕਦਾ ਰਿਹਾ। ਫਿਰ ਪਤਾ ਨਹੀਂ ਉਸ ਦੇ ਜੀਅ ਵਿੱਚ ਕੀ ਆਈ, ਉਹ ਉੱਠ ਕੇ ਬੈਠ ਗਿਆ। ਭਾਨੋ ਵੱਲ ਝਾਕਦਾ ਰਿਹਾ। ਫਿਰ ਉੱਠ ਕੇ ਉਸ ਦੇ ਕੋਲ ਚੁੱਲ੍ਹੇ ਮੂਹਰੇ ਜਾ ਬੈਠਾ। ਭਾਨੋ ਨੇ ਉਸ ਵੱਲ ਨਾ ਤੱਕਿਆ। ਫਿਰ ਆਪ ਹੀ ਭਾਨੋ ਦੇ ਹੱਥੋਂ ਫੜ ਆਪ ਲੋਹਗੜ ਤੱਤਾ ਕਰ-ਕਰ ਦੇਣ ਲੱਗਿਆ। "ਭਾਨੋ, ਮੈਨੂੰ ਸਹੁਰਾ ਹਰਖ ਜਿਹਾ ਚੜ੍ਹ ਗਿਆ ਸੀ।" ਉਹ ਮੂੰਹੋਂ ਫੁੱਟਿਆ। ਭਾਨੋ ਦੇ ਤ੍ਰਿਪ-ਤ੍ਰਿਪ ਹੰਝੂ ਕਿਰ ਪਏ, ਪਰ ਮੂੰਹੋਂ ਉਸ ਨੇ ਕੁਝ ਨਾ ਕਿਹਾ। "ਤੂੰ ਮੰਜੇ 'ਤੇ ਪੈ ਜਾ, ਮੈਂ ਦੇਈ ਜਾਨਾਂ ਲੋਹਗੜ ਤੱਤਾ ਕਰ ਕੇ।" ਭਾਨੋ ਕਸ਼ੀਸ਼ ਜਿਹੀ ਵੱਟ ਕੇ ਉੱਠੀ ਤੇ ਖਿੰਡਦੇ ਹੱਡਾਂ-ਪੈਰਾਂ ਨੂੰ ਸੰਭਾਲਦੀ ਹੋਈ ਮੰਜੇ ਉੱਤੇ ਜਾ ਪਈ। ਨਰੈਣ ਲੋਹਗੜ ਤੱਤਾ ਕਰ-ਕਰ ਦਿੰਦਾ ਰਿਹਾ। ਇੱਕ-ਦੋ ਵਾਰੀ ਉਸ ਨੇ ਭਾਨੋ ਦੇ ਸਿਰ ਉੱਤੇ ਹੱਥ ਵੀ ਫੇਰਿਆ। ਭਾਨੋ ਨੇ ਅੱਖ ਪੁੱਟ ਕੇ ਵੀ ਉਸ ਵੱਲ ਨਾ ਦੇਖਿਆ। "ਭਾਨੋ, ਗੁੱਸਾ ਨਹੀਂ ਕਰੀਦਾ। ਘਰਾਂ ਵਿੱਚ ਇਹੋ ਜਿਹੀਆਂ ਗੱਲਾਂ ਹੋ ਈ ਜਾਂਦੀਆਂ ਤੇ ਖ਼ਬਰੇ ਸਹੁਰਾ ਕੰਜਰ ਊਈਂ ਕਹਿੰਦਾ ਹੋਵੇ।" ਨਰੈਣ ਨੇ ਅੱਧੀ ਗੱਲ ਭਾਨੋ ਨੂੰ ਤੇ ਬਾਕੀ ਦੀ ਅੱਧੀ ਆਪਣੇ ਆਪ ਨੂੰ ਕਹੀ। "ਬੱਸ ਤੂੰ ਪੈ ਜਾ।" ਭਾਨੋ ਨੇ ਉਸ ਦਾ ਹੱਥ ਪਰ੍ਹਾਂ ਕਰਦਿਆਂ ਕਿਹਾ। ਨਰੈਣ ਉੱਠ ਕੇ ਆਪਣੇ ਮੰਜੇ ਉੱਤੇ ਪੈ ਤਾਂ ਗਿਆ, ਪਰ ਬੜੀ ਰਾਤ ਤੱਕ ਉਸ ਦੀ ਅੱਖ ਨਾ ਲੱਗੀ। ਭਾਨੋ ਜਦੋਂ ਵੀ ਪਾਛਾ ਲੈਂਦੀ, ਹੈਂ-ਹੈਂ ਕਰਦੀ। ਹਾਰ ਕੇ ਨਰੈਣ ਉੱਠ ਬੈਠਾ। ਉਸ ਨੇ ਸਟੀਆਂ ਦੀ ਅੱਗ ਬਾਲ ਕੇ ਦੁੱਧ ਤੱਤਾ ਕੀਤਾ। ਵਿੱਚ ਘਿਓ ਦਾ ਭੋਰਾ ਪਾ ਕੇ ਭਾਨੋ ਨੂੰ ਪੀਣ ਲਈ ਕਿਹਾ। "ਨਹੀਂ, ਮੇਰਾ ਜੀਅ ਨਹੀਂ ਕਰਦਾ।" ਭਾਨੋ ਨੇ ਬਿਨਾਂ ਉਸ ਵੱਲ ਤੱਕਿਆਂ ਕਿਹਾ। "ਨਹੀਂ ਵੀ ਜੀਅ ਕਰਦਾ, ਮੇਰੇ ਕਹੇ ਤੋਂ ਪੀ ਲੈ।" ਨਰੈਣ ਨੇ ਗਲਾਸ ਅੱਗੇ ਕਰਦਿਆਂ ਕਿਹਾ। ਭਾਨੋ ਨੇ ਨਾ ਹੀ ਗਲਾਸ ਫੜਿਆ ਤੇ ਨਾ ਹੀ ਕੋਈ ਉੱਤਰ ਦਿੱਤਾ। "ਭਾਨੋ, ਚੱਲ ਮੈਂ ਤੇਰੇ ਪੈਰੀਂ ਹੱਥ ਲਾਉਣਾ, ਦੁੱਧ ਪੀ ਲੈ।" ਨਰੈਣ ਦੇ ਹੱਥ ਉਸ ਦੇ ਪੈਰਾਂ ਵੱਲ ਲਿਜਾਂਦਿਆਂ ਕਿਹਾ। ਭਾਨੋ ਨੇ ਉੱਠ ਕੇ ਗਲਾਸ ਫੜ ਲਿਆ। ਦੋ ਘੁੱਟਾਂ ਪੀਤੀਆਂ। ਦੁੱਧ ਅੱਜ ਉਸ ਦੇ ਅੰਦਰ ਲੰਘਦਾ ਕਿਹੜਾ ਸੀ। ਉਹ ਫਿਰ ਰੋ ਪਈ। ਨਰੈਣ ਨੇ ਉਸ ਦੇ ਮੋਢਿਆਂ ਉੱਤੋਂ ਦੀ ਬਾਂਹ ਵਲਾ ਕੇ ਕਿਹਾ, "ਨਾ-ਨਾ, ਮੇਰੀ ਡਾਢ।" ਕਈ ਦਿਨ ਭਾਨੋ ਘਰੋਂ ਬਾਹਰ ਨਾ ਨਿਕਲੀ। ਕਿਸੇ ਦੇ ਮੂੰਹ ਲੱਗਦਿਆਂ ਜਾਣੀ ਉਸ ਨੂੰ ਸੰਗ ਆਉਂਦੀ ਸੀ। ਬਚਨੀ ਇੱਕ-ਦੋ ਵਾਰੀ ਆਈ।
ਮੇਰੇ ਨਾਲ ਵੀ ਕੇਰਾਂ ਲੱਗਿਆ ਸੀ ਛੋਟੇ ਦਾ ਬਾਪੂ ਇਉਂ ਕਰਨ। ਬੁੜ੍ਹੀ ਜਿਉਂਦੀ ਸੀ ਉਦੋਂ ਸਾਡੀ, ਭਿੱਤੀਆਂ ਦਿੰਦੀ ਰਿਹਾ ਕਰੇ ਤੇ ਤੀਏ ਦਿਨ ਡੰਡਾ ਲੈ ਇਹ ਮੇਰੇ ਦੁਆਲੇ ਹੋ ਜਿਆ ਕਰੇ। ਮੈਂ ਤਾਂ ਹਾਰ ਕੇ ਆਪਣੇ ਭਾਈਆਂ ਨੂੰ ਦੱਸਿਆ। ਓਦਣ ਆ ਗਏ ਤਿੰਨੋਂ, ਆਖਣ ਲੱਗੇ, ਸਾਡੀ ਭੈਣ ਦਾ ਕਸੂਰ ਦੱਸ। ਫੇਰ ਤਾਂ ਜਈਂ-ਜਈਂ ਕਰੇ ਮੂਹਰੇ, ਮੁੜ ਕੇ ਅੱਜ ਹੱਥ ਚੁੱਕਦਾ।" ਬਚਨੀ ਨੇ ਦੱਸਿਆ। ਭਾਨੋ ਸੁਣ ਕੇ ਚੁੱਪ ਕਰ ਰਹੀ। ਸੰਤੀ ਤਾਂ ਕੰਮ-ਧੰਦੇ ਤੋਂ ਵਿਹਲੀ ਹੋ ਕੇ ਨਿੱਤ ਹੀ ਉਸ ਕੋਲ ਆ ਬੈਠਦੀ। "ਮੈਂ ਤੈਨੂੰ ਦੱਸਾਂ ਭਾਨੋ, ਆਪਣੀ ਬੀਬੀ ਸੀਤੋ ਦਾ ਘਰ ਵਾਲਾ ਵੀ ਪਹਿਲਾਂ-ਪਹਿਲਾਂ ਊਈਂ ਦੁਲੱਤੇ ਮਾਰਦਾ ਰਹਿੰਦਾ ਸੀ। ਮੈਂ ਤਾਂ ਫੇਰ ਇੱਕ ਕੋਟਲੇ ਆਲੇ ਸਿਆਣੇ ਤੋਂ ਤਵੀਤ ਕਰਾ ਕੇ ਦਿੱਤਾ, ਹੁਣ ਮਾੜਾ ਜਿਹਾ ਲੋਟ ਐ। ਤੂੰ ਪਾਧੇ ਤੋਂ ਪੁੱਛ ਹੀ ਪਵਾ ਲੈਣੀ ਸੀ, ਕੋਈ ਗ੍ਰਹਿ-ਗਰੂਹ ਈ ਨਾ ਹੋਵੇ।" ਸੰਤੀ ਭਾਨੋ ਨੂੰ ਆਖਦੀ। ਭਾਨੋ ਕਦੇ ਹਾਂ-ਹੂੰ ਕਰ ਛੱਡਦੀ, ਕਦੇ ਚੁੱਪ ਕਰ ਰਹਿੰਦੀ। ਇੱਕ ਦਿਨ ਰੋਟੀ ਦੇਈਂ ਮੁੜੀ ਆਉਂਦੀ ਬਚਨੀ ਨੂੰ ਦਿਆਲੋ ਟੱਕਰ ਗਈ। "ਨੀ ਭੈਣੇ, ਤੈਨੂੰ ਕੀ ਦੱਸਾਂ, ਓਦਣ ਤਾਂ ਨਰੈਣ ਵਿੱਚ ਖ਼ਬਰ ਨੀ ਕੀ ਭੂਤ ਆਇਆ ਹੋਇਆ ਸੀ, ਛੱਲੀਆਂ ਵਾਂਗੂੰ ਕੁੱਟੀ ਭਾਨੋ।" ਬਚਨੀ ਨੇ ਘੱਗਰੇ ਦੀ ਲੋਂ ਨਾਲੋਂ ਉਲੇਹਾ ਲਾਹੁੰਦਿਆਂ ਦੱਸਿਆ। "ਨੀ ਚੰਗਾ, ਇਹੋ ਜਿਹੀਆਂ ਨਾਲ ਇਹੋ ਜਿਹੀ ਹੋਣੀ ਚਾਹੀਦੀ ਆ। ਪਰ ਉਹ ਵੀ ਕੁਸ਼ਕੀ ਨੀ ਸੇਰਦੀ ਬੱਚੀ। ਆਪਣਾ ਕਸੂਰ ਹੋਵੇ ਤਾਂ ਕੁਸ਼ਕਿਆ ਜਾਂਦਾ ਈ ਨੀ ਹੁੰਦਾ। ਇਹ ਤਾਂ ਰੱਬ ਨੂੰ ਈ ਪਤਾ, ਆਪਾਂ ਕਾਹਨੂੰ ਭਾਰ ਤੋਲੀਏ। ਰੱਬ ਨੂੰ ਤਾਂ ਹੁਣ ਇਹੋ ਜਿਹਿਆਂ ਨੇ ਖੀਸੇ ਵਿੱਚ ਪਾਇਆ ਹੁੰਦਾ। ਮੈਂ ਆਖਦੀ ਨੀ ਸੀ ਤੈਨੂੰ ਬਈ ਏਸ ਤੀਵੀਂ ਦੇ ਲੱਛਣ ਚੰਗੇ ਨੀ, ਐਵੇਂ ਤਾਂ ਨੀ ਕਿਸੇ ਦਾ ਆਦਮੀ ਕੁੱਟਣ ਲੱਗ ਜਾਂਦਾ। ਪਰ ਬੇਬੇ ਸੰਤੀ ਤਾਂ ਆਖਦੀ ਸੀ ਥੋਡਾ ਜਾਗਰ ਜਾ ਵੜਿਆ ਸੀ।" "ਹਾਂ, ਸੁਣ ਲਈਆਂ ਤੂੰ ਬੇਬੇ ਸੰਤੀ ਦੀਆਂ ਜਵਲੀਆਂ। ਨਾਲੇ ਜੇ ਜਾ ਈ ਵੜਿਆ ਸੀ ਤਾਂ ਬਿਨਾਂ ਬੁਲਾਏ ਤਾਂ ਨਹੀਂ ਵਗ ਗਿਆ ਹੋਣਾ? ਹੋਰ ਕਿਸੇ ਦੇ ਨੀ ਜਾ ਵੜਿਆ? ਇਹੋ ਜਿਹਿਆਂ ਨੂੰ ਬਥੇਰੇ ਧੜਧੜੇ ਲਾਹੁਣੇ ਆਉਂਦੇ ਹੁੰਦੇ ਨੇ। ਪਰ ਇਉਂ ਆਖ ਕੇ ਕੀ ਹੁਣ ਚੰਗੀ ਬਣ ਜੂ?" "ਊਦਲ ਕਿਸੇ ਥਾਉਂ ਦੀ। ਆਪਾਂ ਨੂੰ ਹੁਣ ਵਿਚਲੀ ਗੱਲ ਦਾ ਕੀ ਪਤਾ ਭੈਣੇ?" "ਮੈਨੂੰ ਤਾਂ ਦੋਹਾਂ ਭਾਈਆਂ ਦੀ ਸਹੁੰ ਬਚਨੀ, ਸਾਡਾ ਜਾਗਰ ਨੀ ਇਹੋ ਜਿਹਾ।" "ਜਾਣ ਦੇ ਦਿਆਲੋ, ਅੱਜ-ਕੱਲ੍ਹ ਕਿਸੇ ਦੇ ਜੀਅ ਦਾ ਕੁਝ ਨੀ ਪਤਾ ਹੁੰਦਾ। ਸਹੁੰ ਖਾਈਏ ਪੁੱਤ ਧੀ ਦੀ ਨਾ ਧੀ ਦੀ, ਸਹੁੰ ਖਾਈਏ ਆਪਣੇ ਜੀਅ ਦੀ।" "ਲੈ ਬਚਨੀ, ਮੈਂ ਜਾਗਰ ਨੂੰ ਹੁਣ ਕਿਤੇ ਭੁੱਲੀ ਹੋਈ ਆਂ? ਪੰਜਵਾਂ ਵਰ੍ਹਾ ਜਾਂਦਾ ਮੇਰੇ ਮੁਕਲਾਵੇ ਨੂੰ। ਵਿਚਾਰਾ ਸੱਤਿਆ ਮਾਣਕ ਕਦੇ ਅੱਖ ਉੱਚੀ ਕਰਕੇ ਨੀ ਝਾਕਿਆ।" "ਨੀ ਜੇ ਝਾਕ ਵੀ ਲਊ ਤਾਂ ਕਿਹੜਾ ਲੋਹੜਾ ਆਜੂ।" ਬਚਨੀ ਨੇ ਹੱਸ ਕੇ ਦਿਆਲੋ ਦੇ ਧੱਫਾ ਮਾਰਦਿਆਂ ਕਿਹਾ। ਬਿਨਾਂ ਗੱਲ ਨੂੰ ਸਮਝਦਿਆਂ ਦਿਆਲੋ ਵੀ ਹੱਸਣ ਲੱਗ ਪਈ। ਦਰਵਾਜ਼ੇ ਵਿੱਚ ਬੰਦੇ ਬੈਠੇ ਦੇਖ ਦੋਨਾਂ ਨੇ ਘੁੰਡ ਕੱਢ ਲਏ ਤੇ ਚੁੱਪ ਕਰਕੇ ਤੁਰਨ ਲੱਗੀਆਂ। "ਮਖਾਂ ਸਾਉਣ ਸਿਆਂ, ਐਤਕੀਂ ਸਿਆਲ ਸੁੱਕਾ ਈ ਲੰਘ ਚੱਲਿਆ, ਮੀਂਹ ਈ ਨੀ ਪਿਆ।" ਦਰਵਾਜ਼ੇ ਬੈਠੇ ਰੱਸਾ ਵੱਟ ਰਹੇ ਇੱਕ ਬੁੱਢੇ ਨੇ ਸੁੱਕੇ ਅੰਬਰ ਵੱਲ ਝਾਕਦੇ ਚਿੱਲਮ ਪੀਂਦੇ ਸਾਉਣ ਸਿਉਂ ਨੂੰ ਕਿਹਾ। "ਰੱਬ ਮੀਂਹ ਕੀ ਪਾਵੇ ਬਿਸ਼ਨਿਆ, ਦੁਨੀਆਂ 'ਤੇ ਪਾਪ ਈ ਬਾਹਲੇ ਵਧ ਗਏ। ਕਲਯੁੱਗ ਐ ਸਾਉਣ ਸਿਆਂ, ਕਲਯੁੱਗ। ਸਿਆਣਿਆਂ ਦੀਆਂ ਕਥੀਆਂ ਗੱਲਾਂ ਆਲੀਆਂ ਤਾਂ ਨਹੀਂ ਜਾਣੀਆਂ। ਦੇਖ ਲੈ, ਰੁਪਈਏ ਸੇਰ ਹੋ ਗਿਆ ਅੰਨਾ। ਰੁਪਈਏ ਵੀ ਤਾਂ ਅੱਜ-ਕੱਲ੍ਹ ਸਾਰੇ ਕਾਗਜ਼ਾਂ ਦੇ ਈ ਨੇ। ਕਾਗਜ਼ ਵੀ ਕਹਿੰਦੇ ਨੇ ਪਹਿਲਾਂ ਅੰਗਰੇਜ਼ ਵਲੈਤੋਂ ਲਿਆਉਂਦਾ ਸੀ, ਏਥੇ ਨਹੀਂ ਸੀ ਬਣਾਉਂਦਾ ਵੀ ਕਿਤੇ ਇਹ ਨਾ ਬਣਾਉਣਾ ਸਿੱਖ ਜਾਣ। ਵਾਰੇ-ਵਾਰੇ ਜਾਈਏ ਅੰਗਰੇਜ਼ਾਂ ਦੀਆਂ ਅਕਲਾਂ ਦੇ। ਬਿਜਲੀ ਵੀ ਕਹਿੰਦੇ ਉਸ ਨੇ ਈ ਬਣਾਈ ਸੀ। ਕਹਿੰਦੇ ਨੇ ਮਹਾਂਭਾਰਤ ਦੇ ਵੇਲੇ ਅਰਜਨ ਹੋਰਾਂ ਨੇ ਵੀ ਅਗਨ ਬਾਣ ਬਣਾਉਣ ਖਾਤਰ ਬਿਜਲੀ ਬੱਦਲਾਂ 'ਚੋਂ ਹੇਠਾਂ ਲਾਹੀ ਸੀ।
ਪਿੱਛੋਂ ਏਡਾ ਤਾਕਤ ਵਾਲਾ ਕੋਈ ਨਾ ਰਿਹਾ ਤੇ ਨਾ ਇਹ ਮੁਰਗੀ। ਇਹ ਮਾਮੇ-ਭਾਣਜੇ 'ਤੇ ਜ਼ਰੂਰ ਡਿੱਗਦੀ ਐ, ਜੇ ਇਕੱਠੇ ਥਿਆਂ ਜਾਣ।" ਕ੍ਰਿਸ਼ਨ ਦੇ ਮਾਮੇ ਨੇ ਪੱਥਰ ਉੱਤੇ ਪਟਾਕਿਆ ਸੀ ਨਾ ਏਸ ਨੂੰ। "ਰੱਬ ਦੀਆਂ ਰੱਬ ਜਾਣੇ, ਖ਼ਬਰੇ ਸਭ ਬਣਾਈਆਂ ਹੋਈਆਂ ਗੱਲਾਂ ਨੇ," ਆਖ ਬਿਸ਼ਨੇ ਨੇ ਚਿੱਲਮ ਦਾ ਵੱਡਾ ਸਾਰਾ ਸੂਟਾ ਲਿਆ ਤੇ ਮੋੜ ਕੇ ਸੋਹਣ ਸਿਉਂ ਵੱਲ ਕਰ ਦਿੱਤੀ।